ਦੇਖੋ, 15 ਸਾਲ ਬਾਅਦ ਫਰੀਦਕੋਟ ਦੇ ਵਿੱਚ ਜਿਹੜਾ ਯੂਰੀਆ ਦਾ ਰੈਕ ਲੱਗਿਆ। 15 ਸਾਲ ਜਿਹੜੇ ਸਾਡੇ ਕਿਸਾਨ ਸੀ, ਸਾਡੇ ਆੜ੍ਹਤੀਏ ਸੀ, ਉਹਨਾਂ ਨੂੰ ਵੱਖ-ਵੱਖ ਕਿਸੇ ਨੂੰ ਮੁਕਤਸਰ, ਕੋਟਕਪੂਰਾ ਜਾਂ ਹੋਰ ਫਿਰੋਜ਼ਪੁਰ ਵਰਗੇ ਸ਼ਹਿਰਾਂ ਤੋਂ ਜਾ ਕੇ ਜਿਹੜਾ ਹੈ ਉਹ ਰੇਹ ਲੈ ਕੇ ਆਉਣੀ ਪੈਂਦੀ ਸੀ। ਤਾਂ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਦੀ ਜਿਹੜੀ ਸੋਚ ਹੈ ਕਿ ਅਸੀਂ ਹਰ ਇੱਕ ਬੰਦੇ ਨੂੰ ਉਹਦੀ ਬਣਦੀ ਸਹੂਲਤ ਉਹਦੇ ਨੇੜੇ ਤੋਂ ਨੇੜੇ ਦੇਣੀ ਹੈ। ਉਹਦੇ ਤਹਿਤ ਫਰੀਦਕੋਟ ਦਾ ਜਿਹੜਾ ਸਾਡਾ 15 ਸਾਲ ਤੋਂ ਬੰਦ ਪਿਆ ਸੀ ਉਹ ਰੈਕ, ਉਹ ਲਾਇਆ ਤੇ ਕ੍ਰਿਬਕੋ ਯੂਰੀਆ ਵੱਲੋਂ ਇਹ ਜਿਹੜੀ ਆਈ ਹੈ, ਕ੍ਰਿਬਕੋ ਦੇ ਵੀ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਔਰ ਇਹ ਜਿਹੜੀ 60-40 ਦੀ ਰੇਸ਼ੋ ਦੇ ਅਨੁਸਾਰ ਜੋ ਪੰਜਾਬ ਸਰਕਾਰ ਦੀ ਹੈ, 60% ਸਾਡੇ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਾਣੀ ਹੈ, ਜਿਹੜੀ ਸਿੱਧੀ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਲੈਣੀ ਹੈ, ਤੇ 40% ਸਾਡੇ ਜਿਹੜੇ ਆੜ੍ਹਤੀਏ ਵੀਰ ਆ, ਵਪਾਰੀ ਵੀਰ ਆ, ਉਹ ਕਿਉਂਕਿ ਉਹਨਾਂ ਨਾਲ ਵੀ ਕਿਸਾਨ ਜਿਹੜੇ ਵੱਡੀ ਮਾਤਰਾ ਜੁੜੇ ਹੋਏ ਆ, ਉਹਨਾਂ ਦਾ ਜਿਹੜਾ ਹਿੱਸਾ ਉਹਨਾਂ ਨੂੰ ਦਿੱਤਾ ਜਾਊਗਾ। ਸਾਰਿਆਂ ਨੂੰ ਜਿੰਨੀ ਜਿੰਨੀ ਉਹਨਾਂ ਦੀ ਮੰਗ ਆ, ਡਿਮਾਂਡ ਹੈ, ਉਹ ਪੂਰੀ ਕੀਤੀ ਜਾਊਗੀ।